ਅੱਜ ਦੇ ਇਸ ਦੇਸ਼ ਵਿਆਪੀ ਅੰਦੋਲਨ ਦਾ ਹਿੱਸਾ ਬਣਨ ਲਈ ਜੁੜੇ ਹੋਏ ਸਾਰੇ ਹੀ ਮੇਰੇ ਵੀਰੋ, ਨੌਜਵਾਨੋ, ਬੱਚਿਓ, ਮੇਰੀਓ ਭੈਣੋ, ਮਾਤਾਵੋ, ਬੱਚਿਓ, ਵੱਖ-ਵੱਖ ਰਾਜਨੀਤਿਕ ਝੰਡਿਆਂ ਨੂੰ ਛੱਡ ਕੇ, ਪਾਰਟੀਆਂ ਨੂੰ ਛੱਡ ਕੇ ਇਸ ਅੰਦੋਲਨ ਵਿੱਚ ਪੰਜਾਬ ਦੇ ਧੀਆਂ ਪੁੱਤ ਬਣ ਕੇ ਨਿੱਤਰੇ ਹੋਏ ਸਾਰੇ ਹੀ ਹਾਜ਼ਰੀਨ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਰਕਾਰ ਨੇ, ਜਿਸ ਨੂੰ ਪੰਜਾਬ ਦੇ ਲੋਕਾਂ ਨੇ, ਹਰਿਆਣੇ ਦੇ ਲੋਕਾਂ ਨੇ ਪਿਛਲੇ 3 ਮਹੀਨਿਆਂ ਤੋਂ ਬੇਨਤੀਆਂ ਕੀਤੀਆਂ, ਅਪੀਲਾਂ ਕੀਤੀਆਂ, ਛੋਟੇ-ਛੋਟੇ ਪ੍ਰੋਟੈਸਟ ਕੀਤੇ, ਨਾਅਰੇ ਲਾਏ, ਜੈਕਾਰੇ ਛੱਡੇ, ਟੋਲ ਪਲਾਜ਼ਿਆਂ ਤੇ, ਰੇਲਵੇ ਲਾਈਨਾਂ ਤੇ, ਸ਼ਾਪਿੰਗ ਮਾਲ ਤੇ ਧਰਨੇ ਲਾਉਣੇ ਸ਼ੁਰੂ ਕੀਤੇ, ਪਰ 2 ਮਹੀਨੇ ਦਾ ਸਮਾਂ ਬੀਤਣ ਦੇ ਬਾਵਜੂਦ ਵੀ ਕੇਂਦਰ ਦੀ ਹੈਂਕੜਬਾਜ਼ ਸਰਕਾਰ, ਬੀਜੇਪੀ ਸਰਕਾਰ, ਮੋਦੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਜੂੰ ਨਹੀਂ ਸਰਕੀ। ਉਹਨਾਂ ਨੂੰ ਐ ਸੀ ਕਿ ਸਾਡੇ ਜਿਹੜੇ ਆਰਐਸਐਸ ਵਾਲੇ ਨੇ, ਸਾਡੇ ਬੀਜੇਪੀ ਵਾਲੇ ਨੇ, ਇਹ ਸ਼ਾਇਦ ਪੰਜਾਬ ਦੇ ਲੋਕਾਂ ਨੂੰ, ਹਰਿਆਣਾ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਗੁੰਮਰਾਹ ਕਰ ਲੈਣਗੇ। ਉਹਨਾਂ ਨੂੰ ਉਮੀਦ ਨਹੀਂ ਸੀ। ਉਹਨਾਂ ਨੇ ਇਹਦੇ ਬਾਰੇ ਯਤਨ ਵੀ ਬਹੁਤ ਕੀਤੇ। ਉਹਨਾਂ ਨੇ ਆਪਣੇ IT cell ਨੂੰ, ਆਪਣੇ ਤੁੱਤੂਆਂ ਨੂੰ, ਆਪਣੇ ਕਤੂਰਿਆਂ ਨੂੰ ਛਿਛਕਾਰਿਆ, ਪਰ ਇਸ ਗੱਲ ਵਾਸਤੇ ਕਿ ਪੰਜਾਬ ਦੇ ਲੋਕ ਇਹ ਸਿਰਫ ਜਿਹੜੇ ਨੇ, ਇਹ ਦਲਾਲ ਕਿਸਮ ਦੇ ਲੋਕ ਨੇ, ਇਹ ਕਿਸਾਨ ਨਹੀਂ, ਇਹ ਅੱਤਵਾਦੀ ਨੇ, ਇਹ ਖਾਲਿਸਤਾਨੀ ਨੇ। ਜਦੋਂ ਹਰਿਆਣੇ ਦੇ ਲੋਕਾਂ ਨੇ ਜੈਕਾਰੇ ਛੱਡੇ, ਅੰਦੋਲਨ ਚ ਕੁੱਦੇ, ਦੇਸ਼ ਦੇ ਹੋਰ ਕੋਨਿਆਂ ਚ ਅੰਦੋਲਨ ਮਘਿਆ ਤੇ ਉਹਨਾਂ ਨੇ ਲਾਈਨਾਂ ਦੋ ਹੋਰ ਜੋੜ ਦਿੱਤੀਆਂ। ਉਹ ਕਹਿੰਦੇ ਨੇ ਅਰਬਨ ਨਕਸਲੀ ਨੇ, ਇਹ ਮਾਓਵਾਦੀ ਨੇ। ਅੱਜ ਪੰਜਾਬ ਦੇ ਸੜਕਾਂ ਤੇ ਬੈਠੀਆਂ ਮੇਰੀਆਂ ਧੀਆਂ, ਭੈਣਾਂ, ਮਾਵਾਂ, ਮੇਰੇ ਬਜ਼ੁਰਗ, ਮੇਰੇ ਹਾਣੀ ਤੇ ਮੇਰੇ ਨੌਜਵਾਨ ਵੀਰ, ਇਹਨਾਂ ਦੇ ਹੜ੍ਹ ਤੱਕ ਕੇ ਅੱਜ ਬੀਜੇਪੀ ਸਰਕਾਰ, ਆਰਐਸਐਸ, ਮੋਦੀ ਤੇ ਉਹਦੀ ਜੁੰਡਲੀ ਨੂੰ ਅਸੀਂ ਇਹ ਚੈਲੰਜ ਕਰਕੇ ਕਹਿੰਦੇ ਆ ਕਿ ਆਹ ਤੇਰੀ ਮਕਾਨ ਲਿਆ ਕੇ ਬੈਠੇ ਨੇ ਮੋਦੀ। ਕਈ ਵਾਰੀ ਸਾਡੇ ਵੀਰ ਸਟੇਜ ਤੋਂ ਕਹਿੰਦੇ ਨੇ ਮੋਦੀ ਸਾਹਿਬ, ਮੈਂ ਕਿਹਾ ਭਰਾਵੋ ਸਾਹਿਬ ਨਹੀਂ, ਸਾਹਿਬ ਉਹ ਹੁੰਦਾ ਜਿਹਦੀ ਕੋਈ ਔਕਾਤ ਹੋਵੇ। ਮੋਦੀ ਕਾਰਪੋਰੇਟ ਘਰਾਣੇ ਦਾ ਪਾਲਤੂ ਕੁੱਤਾ ਆ, ਇਸ ਕਰਕੇ ਇਹ ਜਿਹੜੇ ਕਾਲੇ ਕਾਨੂੰਨ ਪੰਜਾਬ ਦੇ, ਹਿੰਦੁਸਤਾਨ ਦੇ ਲੋਕਾਂ ਦੇ ਵਿਰੁੱਧ ਲੈ ਕੇ ਆਇਆ, ਮੋਦੀ ਦੀ ਆਪਣੀ ਕੋਈ ਔਕਾਤ ਨਹੀਂ। ਜਿਵੇਂ ਤੁਸੀਂ ਜਾਣਦੇ ਹੋ, ਪਿਛਲੇ ਦਿਨਾਂ ਦੇ ਵਿੱਚ ਅਸੀਂ ਦਿੱਲੀ ਦੀਆਂ ਬਰੂਹਾਂ ਮੱਲ ਕੇ ਬੈਠੇ ਹੋ। ਇਹਨਾਂ ਨੇ ਬੈਰੀਕੇਡ ਲਾਏ ਸ਼ੰਭੂ ਤੇ ਦੂਜੀਆਂ ਜਿਹੜੇ ਰਾਜਮਾਰਗ ਸੀ ਦਿੱਲੀ ਨੂੰ ਜਾਣ ਵਾਲੇ। ਭਰਾਵੋ, ਕਦੇ ਇਹ ਵੀ ਹੋਇਆ ਸੀ ਕਿ ਸਰਕਾਰਾਂ ਆਪਣੀਆਂ ਸੜਕਾਂ ਹੀ ਆਪ ਪੱਟ ਲੈਣ? ਅਸੀਂ ਕੋਈ ਅੱਤਵਾਦੀ ਨਹੀਂ ਸੀ, ਅਸੀਂ ਕੋਈ ਵੱਖਵਾਦੀ, ਨਕਸਲੀ ਜਾਂ ਮਾਓਵਾਦੀ ਨਹੀਂ ਸੀ। ਅਸੀਂ ਪੰਜਾਬ ਦੇ ਜਾਏ, ਪੰਜਾਬ ਦੇ ਧੀਆਂ ਪੁੱਤ ਇਸ ਧਰਤੀ ਤੋਂ ਚੱਲ ਕੇ ਦਿੱਲੀ ਨੂੰ ਪੁਰਅਮਨ ਪ੍ਰਦਰਸ਼ਨ ਕਰਨ ਜਾ ਰਹੇ ਸੀ। ਇਹ ਪ੍ਰਦਰਸ਼ਨ ਦੇ ਬਾਰੇ ਸਰਕਾਰ ਨੂੰ ਵੀ ਪਤਾ ਸੀ, ਕਿਉਂਕਿ ਪਿਛਲੇ 2 ਮਹੀਨਿਆਂ ਤੋਂ ਪੰਜਾਬ ਦੀ ਧਰਤੀ ਤੇ ਸਾਡਾ ਅੰਦੋਲਨ ਪੁਰਅਮਨ ਚੱਲ ਰਿਹਾ ਸੀ। ਸਾਡੇ ਨਾਲ ਛੋਟੀ ਛੋਟੀ ਬੱਚੀਆਂ, ਸਾਡੀਆਂ ਭੈਣਾਂ, ਉਹ ਸਾਡੇ ਜਥੇ ਦੇ ਨਾਲ ਸੀ। ਪਰ ਹਰਿਆਣਾ ਸਰਕਾਰ ਨੇ ਸ਼ੰਭੂ ਦੇ ਬੈਰੀਅਰ ਦੇ ਉੱਪਰ ਜਿਹੜੇ ਨੇ ਵੱਡੇ ਵੱਡੇ ਬੈਰੀਕੇਡ ਲਾਏ, ਉਹਨਾਂ ਤੋਂ ਬਾਅਦ ਜਲ ਤੋਪਾਂ, ਅੱਥਰੂ ਗੈਸ ਦੇ ਗੋਲੇ ਛੱਡਣ ਵਾਲੇ ਸਾਰੇ ਪ੍ਰਬੰਧ ਕੀਤੇ। ਭਰਾਵੋ, ਜਦੋਂ ਅਸੀਂ ਸ਼ੰਭੂ ਦੇ ਬੈਰੀਅਰ ਤੇ ਪਹੁੰਚੇ, ਜਦੋਂ ਅਸੀਂ ਪਹਿਲੀ ਨਜ਼ਰੇ ਦੇਖਿਆ, ਕਹਿਣ ਨੂੰ ਜੋ ਮਰਜ਼ੀ ਕਹਿ ਲਈਏ, ਜਦੋਂ ਪਹਿਲੀ ਨਜ਼ਰੇ ਤੱਕਿਆ ਤੇ ਇੱਕ ਵਾਰੀ ਅਸੀਂ ਵੀ ਸੋਚਾਂ ਤੇ ਪੈ ਗਏ, ਬੈਰੀਕੇਡ ਤੋੜਾਂਗੇ ਕਿਵੇਂ? 25, 30, 40 ਮਿੰਟ ਅਸੀਂ ਉਹਦਾ ਸਰਵੇ ਕਰਦੇ ਰਹੇ। ਉੱਥੋਂ ਦੀਆਂ ਜਲ ਤੋਪਾਂ ਨੇ ਜਦੋਂ ਪਾਣੀ ਦੀਆਂ ਬੁਛਾੜਾਂ ਮਾਰਨੀਆਂ ਸ਼ੁਰੂ ਕਰਤੀਆਂ, ਮੈਨੂੰ ਚੇਤਾ ਸਾਡਾ ਨੌਜਵਾਨ ਗੁਰਨਾਮ ਸਿੰਘ, ਸਾਡਾ ਅਧਿਆਪਕ ਆਗੂ ਅਜੀਬ ਦਵੇਦੀ, ਇਹ ਇਹਨਾਂ ਪਾਣੀ ਦੀਆਂ ਬੁਛਾੜਾਂ ਦੇ ਮੋਹਰੇ ਆ ਗਏ। ਅੱਧਾ ਘੰਟਾ ਤੱਕਦੇ ਰਹੇ ਕਿ ਇਹ ਜਿਹੜੀਆਂ ਬੁਛਾੜਾਂ ਬੰਦ ਹੋ ਜਾਣਗੀਆਂ, ਜਿਵੇਂ ਦੱਸਿਆ ਬੁਲਾਰਿਆਂ ਨੇ ਕਿ ਉਹ ਜਿਹੜਾ ਘੱਗਰ ਦਾ ਗੰਦਾ ਪਾਣੀ ਸਾਡੇ ਤੇ ਸੁੱਟਣਾ ਸ਼ੁਰੂ ਕਰਤਾ। ਪਹਿਲੀ ਵਾਰੀ ਅੱਥਰੂ ਗੈਸ ਦੇ ਗੋਲੇ ਮਾਰੇ ਤੇ ਭਰਾਵੋ, ਸੱਚ ਇਹ ਆ ਕਿ ਸਾਡੇ ਪੈਰ ਉਖੜ ਗਏ ਸੀ ਇੱਕ ਵਾਰੀ ਤਾਂ। ਥੋੜ੍ਹਾ ਪਿੱਛੇ ਹਟੇ, ਪਿੱਛੇ ਹਟ ਕੇ ਵਿਉਂਤਬੰਦੀ ਕੀਤੀ, ਨਾਅਰੇ ਲਾਏ, ਜੈਕਾਰੇ ਲਾਏ, ਧੁਰ ਤੱਕ ਜਿਹੜੇ ਅੱਗੇ ਨੂੰ ਵਧਦੇ ਗਏ। ਅੱਜ ਪੰਜਾਬ ਦੇ ਇਸ ਇਕੱਠ ਨੂੰ, ਭਾਰਤ ਦੇ ਇਸ ਇਕੱਠ ਨੂੰ ਪਾੜਨ ਵਾਸਤੇ ਸੋਸ਼ਲ ਮੀਡੀਆ ਤੇ ਆਰਐਸਐਸ ਦਾ IT cell ਸਰਗਰਮ ਹੋਇਆ ਆ। ਉਹ ਕਹਿ ਕੀ ਰਿਹਾ? ਉਹ ਸਾਡੇ ਗੁਰੂ ਸਾਹਿਬਾਨ ਦੇ ਸਤਿਕਾਰ ਨੂੰ ਸਾਡੇ ਵਿਰੁੱਧ ਭੁਗਤਾਉਣਾ ਚਾਹੁੰਦਾ ਆ। ਉਹ ਇਹ ਕਹਿੰਦਾ ਕਿ ਅੱਜ ਲਾਲ ਪਾਕਿਸਤਾਨ ਦੇ ਜਾਂ ਪਾਕਿਸਤਾਨ ਜਾਂ ਚੀਨ ਦੇ ਝੰਡੇ ਲੈ ਕੇ ਲਾਲ ਹਰੇ ਨਾ ਆਵੋ, ਇਹ ਝੰਡੇ ਤੁਸੀਂ ਜਿਹੜੇ ਨੇ ਖਾਲਸਾਈ ਝੰਡੇ ਲੈ ਕੇ ਆਵੋ। ਭਰਾਵੋ, ਖਾਲਸਾਈ ਝੰਡਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ, ਖਾਲਸਾਈ ਝੰਡਾ ਅਸੀਂ ਕਲਪਨਾ ਕਰਦੇ ਹਾਂ ਕਿ ਪੂਰੇ ਹਿੰਦੁਸਤਾਨ ਦੇ ਨਹੀਂ, ਪੂਰੇ ਵਿਸ਼ਵ ਤੇ ਝੂਲੇ। ਪਰ ਅੱਜ ਜਿਹੜਾ ਮੌਕਾ ਆ, ਹਰਾ ਝੰਡਾ, ਲਾਲ ਝੰਡਾ ਕਿਸਾਨਾਂ ਦਾ ਝੰਡਾ ਆ। ਅੱਜ ਕਿਸਾਨ ਦੇ ਇਸ ਅੰਦੋਲਨ ਨੂੰ ਪਾੜਨ ਵਾਸਤੇ ਉਹ IT cell, BJP the IT cell, RSS the IT cell, Modi ਦੇ ਪਾਲਤੂ ਕਤੂਰੇ ਸਾਡੇ ਵਿੱਚ ਇਹ ਜਿਹੜੇ ਨੇ ਪ੍ਰਚਾਰ ਕਰ ਰਹੇ ਨੇ। ਇਹਦੇ ਨਾਲ ਨਾਲ ਸਾਨੂੰ ਇੱਕ ਹੋਰ ਸਿੱਖਿਆ ਦਿੱਤੀ ਜਾਂਦੀ ਆ। ਅਸੀਂ ਇਹ ਅਪੀਲ ਕਰਦੇ ਸੀਗੇ ਕਿ ਭਰਾਵੋ, ਤੁਸੀਂ ਜਿਹੜੇ, ਅਸੀਂ ਤਾਂ ਦਿੱਲੀ ਚੱਲੇ ਆ, ਜੋ ਹੋਊ ਦੇਖੀ ਜਾਊ, ਇਹ ਸਾਡੇ ਮੋਰਚੇ ਖਾਲੀ ਨਾ ਛੱਡਿਓ। ਇਹ ਮੋਰਚੇ ਤੋਂ ਛਾਉਣੀਆਂ ਪਾ ਦਿਓ, ਦਿਨ ਰਾਤ ਦੀਆਂ ਡਿਊਟੀਆਂ ਵੰਡਿਓ। ਜਿਹਦੇ ਕੋਲ ਸਵੇਰੇ 2 ਘੰਟੇ ਸਵੇਰੇ ਜਾਓ, ਦੁਪਹਿਰੇ, ਸ਼ਾਮ, ਰਾਤ ਨੂੰ ਜਾਓ।
ਉੱਥੇ ਇੱਕ ਪ੍ਰਚਾਰ ਲਿਆਂਦਾ ਸਾਡੀ ਧਾਰਮਿਕਤਾ ਦੇ ਨਾਲ ਜੋੜ ਕੇ। ਇਹ ਕਿਹਾ ਗਿਆ ਕਿ ਘਰਾਂ ਦੇ ਵਿੱਚ ਤੁਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਭਰਾਵੋ, ਇਹ ਚਾਹੁੰਦੇ ਸੀਗੇ ਕਿ ਜਿਸ ਤਰ੍ਹਾਂ ਜਦੋਂ ਮੰਦਰਾਂ ਨੂੰ ਲੁੱਟਿਆ ਜਾਂਦਾ ਸੀ ਤੇ ਪੁਜਾਰੀ ਟੱਲੀਆਂ ਖੜਕਾਉਂਦੇ ਸੀ, ਤੇ ਜਿਹੜੇ ਲੁਟੇਰੇ ਸੀ, ਧਾੜਵੀ ਸੀ, ਸਾਡਾ ਧਨ ਦੌਲਤ ਇਹ ਜਿੱਦਾਂ ਲੁੱਟ ਕੇ ਲੈ ਜਾਂਦੇ ਸੀ ਗਜ਼ਨੀ ਦੇ ਬਾਜ਼ਾਰਾਂ 'ਚ, ਇਹ ਸਾਨੂੰ ਵੀ ਇਦਾਂ ਦੀ ਸਿੱਖਿਆ ਦੇਣੀ ਚਾਹੁੰਦੇ ਸੀ। ਮੈਂ ਤੁਹਾਨੂੰ ਸਲਾਮ ਕਰਦਾ, ਮੈਂ ਤੁਹਾਨੂੰ ਸਜਦਾ ਕਰਦਾ ਪੰਜਾਬ ਦੇ ਆਪਣੇ ਧੀਆਂ ਪੁੱਤਾਂ, ਭੈਣਾਂ ਭਰਾਵਾਂ ਦੇ ਮਾਪਿਆਂ ਨੂੰ, ਜਿਨ੍ਹਾਂ ਨੇ ਇਹਨਾਂ ਦੀ ਚਾਲ ਤੇ ਕੁਚਾਲ ਨੂੰ ਅਸਫਲ ਕੀਤਾ। ਤੁਸੀਂ ਵੱਡੀ ਗਿਣਤੀ ਦੇ ਵਿੱਚ ਜਦੋਂ ਅਸੀਂ ਮਗਰ ਗਏ ਸੀ ਦਿੱਲੀ, ਤੇ ਤੁਸੀਂ ਜਿਹੜੇ ਇਹ ਸ਼ੰਭੂ ਦੇ ਮੋਰਚੇ ਤੋਂ ਪਿੱਛੇ ਲਾ ਜਿੰਨੇ ਅੰਦੋਲਨ ਚੱਲ ਰਹੇ ਸੀ, ਤੁਸੀਂ ਸਾਰੇ ਮੋਰਚਿਆਂ ਨੂੰ ਸਾਂਭਿਆ, ਵੱਡੀ ਗਿਣਤੀ 'ਚ ਸਾਂਭਿਆ। ਅੱਜ ਜਦੋਂ ਅਸੀਂ ਪਿੰਡਾਂ 'ਚ ਪਿਛਲੇ ਦਿਨਾਂ 'ਚ ਮੀਟਿੰਗਾਂ ਕਰਾਉਂਦੇ ਸੀ, ਸਾਡੀ ਇੱਕ ਲੱਤ ਦਿੱਲੀ ਤੇ ਇੱਕ ਜਿਹੜੀ ਟਾਂਡੇ ਰਹਿੰਦੀ ਆ। ਭਰਾਵੋ, ਗੱਲ ਇੱਕ ਬੜੀ ਸੌਖੀ ਆ, ਮੈਨੂੰ ਬੜੀ ਖੁਸ਼ੀ ਆ, ਮੈਨੂੰ ਉਹ ਸ਼ਬਦ ਨਹੀਂ ਸੁੱਝਦੇ, ਮੈਂ ਧਰਤੀ ਨੂੰ ਨਤਮਸਤਕ ਹੁੰਦਾ ਆ ਜਿੱਥੇ ਮੇਰੀਆਂ ਭੈਣਾਂ, ਧੀਆਂ, ਮਾਵਾਂ ਅੱਜ ਇਸ ਅੰਦੋਲਨ 'ਚ ਸ਼ਾਮਲ ਹੋਈਆਂ ਨੇ। ਜੇ ਇਸ ਦੁਨੀਆ ਦੇ ਅੰਦੋਲਨ 'ਚ ਧੀਆਂ, ਭੈਣਾਂ, ਮਾਵਾਂ, ਨੌਜਵਾਨ ਦੇ ਬੱਚੇ ਆ ਜਾਣ, ਦੁਨੀਆ ਦੀ ਕੋਈ ਤਾਕਤ ਉਸ ਅੰਦੋਲਨ ਨੂੰ ਅਸਫਲ ਨਹੀਂ ਕਰ ਸਕਦੀ। ਇਹ ਜਿਹੜੇ ਸਾਡੇ ਫੁੱਟ ਪਾਉਣੀ ਚਾਹੁੰਦੇ ਨੇ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ। ਸ਼ੰਭੂ ਦੇ ਬੈਰੀਅਰ ਤੇ ਜਾਂਦੇ ਜਾਂਦੇ ਦੋ ਲਾਈਨਾਂ ਲਿਖੀਆਂ ਸੀ ਤੱਕ ਕੇ, ਝੰਡੇ ਲਾਲ ਕੇਸਰੀ ਝੁਲਦੇ, ਝੰਡੇ ਲਾਲ ਕੇਸਰੀ ਝੁਲਦੇ, ਬੈਰੀਕੇਡ ਕਿੱਦਾਂ ਪਏ ਖੁੱਲਦੇ, ਤੱਕ ਮੋਦੀ ਸਰਕਾਰੇ ਨੀ, ਤੇਰੀ ਜੜ੍ਹ ਪੱਟਣ ਨੂੰ ਕਾਹਲੇ, ਤੇਰੇ ਦੁੱਖਾਂ ਦੇ ਮਾਰੇ ਨੀ, ਤੇਰੀ ਜੜ੍ਹ ਪੱਟਣ ਨੂੰ ਕਾਹਲੇ, ਦੁੱਖਾਂ ਦੇ ਮਾਰੇ ਨੀ। ਸਤਿ ਸ੍ਰੀ ਅਕਾਲ। ਦੂਜੀ ਗੱਲ, ਝੰਡੇ ਝੂਲਦੇ ਕੂਚ ਦਾ ਚਾਅ ਚੜ੍ਹਿਆ, ਝੰਡੇ ਝੂਲਦੇ ਕੂਚ ਦਾ ਚਾਅ ਚੜ੍ਹਿਆ, ਪਿੰਡੋਂ ਖਿੱਚ ਕੇ ਆਏ ਤਿਆਰੀਆਂ ਜੀ, ਲੋਕਾਂ ਵਿੱਚ ਚੁਰਾਹੇ ਤੇ ਫੂਕ ਕੱਢੀ, ਬੜ੍ਹਕਾਂ ਮੋਦੀ ਨੇ ਜਿਹੜੀਆਂ ਮਾਰੀਆਂ ਸੀ, ਬੜ੍ਹਕਾਂ ਮੋਦੀ ਨੇ ਜਿਹੜੀਆਂ ਮਾਰੀਆਂ ਸੀ, ਤੁਸੀਂ ਚੁਰਾਹੇ ਦੇ ਵਿੱਚ ਫੂਕ ਕੱਢੀ ਆ। ਇਹ ਫੂਕ ਤੁਸੀਂ ਸ਼ੰਭੂ ਦੇ ਬੈਰੀਅਰ ਤੇ ਕੱਢੀ ਆ, ਇਹ ਫੂਕ ਤੁਸੀਂ ਕਰਨਾਲ ਕੱਢੀ ਆ, ਇਹ ਫੂਕ ਤੁਸੀਂ ਦਿੱਲੀ ਦੀਆਂ ਬਰੂਹਾਂ ਤੱਕ ਕੱਢਦੇ ਗਏ ਹੋ ਭਰਾਵੋ। ਇਹਦੇ ਨਾਲ ਨਾਲ ਮੈਂ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪਿਛਲੇ ਦਿਨੀਂ ਵੀ ਕੀਤੀ ਸੀ ਕਿ ਭਰਾਵੋ, ਪੰਜਾਬ ਤੁਹਾਡਾ, ਭਾਰਤ ਤੁਹਾਡਾ, ਰਾਜਨੀਤਿਕ ਤੁਹਾਨੂੰ ਰਾਜਨੀਤੀ ਲੀਡਰੀ ਮੁਬਾਰਕ ਹੋਵੇ। ਜਿਸ ਤਰ੍ਹਾਂ ਤੁਸੀਂ ਪਿਛਲੇ ਸਮੇਂ ਤੋਂ ਹੁਣ ਤੱਕ ਪੰਜਾਬ ਦੇ ਧੀਆਂ ਪੁੱਤ ਬਣ ਕੇ ਤੁਰੇ ਆ, ਇਸੇ ਤਰ੍ਹਾਂ ਤੁਰੇ ਰਹੋ। ਆਪਣੇ ਗੁਆਂਢ ਤੋਂ ਸਮਝ ਲੈਣਾ ਚਾਹੀਦਾ। ਕਸ਼ਮੀਰ ਦੇ ਅੰਦਰ ਉਹਨਾਂ ਨੇ ਸਮੁੱਚੀ ਆਪੋਜੀਸ਼ਨ, ਸਮੁੱਚੇ ਸੰਘਰਸ਼ ਕਰਨ ਵਾਲੇ ਲੋਕ ਇੱਕ ਸਾਲ ਤੋਂ ਵੱਧ ਸਮੇਂ ਲਈ ਜਿਹੜੇ ਉਹਨਾਂ ਨੇ ਜਿਹੜੇ ਤਾੜ ਕੇ ਅੰਦਰ ਰੱਖੇ ਨੇ, ਨੈਟ ਇੰਟਰਨੈਟ ਤੇ ਫੋਨ ਬੰਦ ਕੀਤੇ ਨੇ, ਉਹ ਗੁਲਾਮ ਕਰਕੇ ਰੱਖੇ ਹੋਏ ਨੇ ਸਾਡੇ ਹੀ ਭਰਾ। ਸਾਡੇ ਉਹ ਭਰਾ ਜਿੱਥੇ ਖਾਲਸਾ ਰਾਜ ਦਾ ਝੰਡਾ ਝੂਲਦਾ ਸੀ ਕਿਸੇ ਸਮੇਂ, ਅੱਜ ਸਾਡੇ ਉਹ ਹਮਸਾਏ ਉਹਨਾਂ ਨੇ ਕੈਦ ਕਰਕੇ ਰੱਖੇ ਨੇ। ਭਰਾਵੋ, ਜੇ ਅਸੀਂ ਰਾਜਨੀਤਿਕ ਤੌਰ ਤੇ ਝੰਡੇ ਤੇ ਡੰਡੇ ਆਪੋ ਆਪਣੀਆਂ ਪਾਰਟੀਆਂ ਨੂੰ ਵੱਡੇ ਕਰਨ ਤੁਰੇ ਰਹੇ ਤੇ ਮੁਆਫ ਕਰਨਾ, ਏਦਾਂ ਦਾ ਦਿਨ ਨਾ ਦੇਖਣਾ ਪੈ ਜਾਵੇ ਕਿ ਤੁਹਾਨੂੰ ਸਾਨੂੰ ਸਾਰਿਆਂ ਨੂੰ ਇਸ ਜਾਬਰ ਸਰਕਾਰ ਵੱਲੋਂ ਅੰਦਰਾਂ 'ਚ ਡੱਕ ਦਿੱਤਾ ਜਾਵੇ। ਅੱਜ ਲੜਾਈ ਉਸ ਖਿੱਤੇ ਦੀ ਨਹੀਂ, ਪੰਜਾਬ ਦੀ ਨਹੀਂ, ਹਰਿਆਣੇ ਦੀ ਨਹੀਂ, ਪੂਰੇ ਦੇਸ਼ ਦੀ ਲੜਾਈ ਬਣੀ ਆ। ਹਰਿਆਣਾ ਦੇ ਲੋਕ ਜਿਨ੍ਹਾਂ ਨੇ 25 ਤਰੀਕ ਨੂੰ ਬੈਰੀਕੇਡ ਤੋੜੇ, ਉਹ ਨੌਜਵਾਨ ਨਵਦੀਪ ਹਰਿਆਣਾ ਸਟੇਟ ਦਾ, ਜਿਹਨੇ ਸਪਾਈਡਰਮੈਨ ਵਾਂਗ ਪਾਣੀ ਦੇ ਤੋਪਾਂ ਦਾ ਮੂੰਹ ਮੋੜ ਕੇ ਇਹ ਸਰਕਾਰ ਨੂੰ ਜਿਹੜੀ ਲਾਹਨਤ ਪਾਈ, ਉਹਦੇ ਤੇ ਉਹਦੇ ਪਰਿਵਾਰ ਤੇ 307 ਦੇ ਤਿੰਨ ਤਿੰਨ ਪਰਚੇ ਪਹਿਲਾਂ ਹੀ ਦਰਜ ਨੇ। ਉਹ ਜੇਲ੍ਹਾਂ ਜਾ ਕੇ ਆਏ ਤੇ ਸਾਡੇ ਨਾਲ ਹੀ ਟੈਂਟਾਂ 'ਚ ਨੇ। ਭਰਾਵੋ, ਸਾਨੂੰ ਪਾੜਨ ਵਾਸਤੇ ਯਤਨ ਕਰਦੇ ਨੇ। ਇਹ ਸਰਕਾਰ ਨੇ ਪੰਜਾਬ ਨੂੰ ਜਦੋਂ ਆਜ਼ਾਦੀ ਦੇ ਨਾਂ ਤੇ ਪਾੜਿਆ, ਸਾਡਾ ਧੜ ਵੱਖਰਾ ਕੀਤਾ, ਮੁੜ ਕੇ ਸਾਡੇ ਦੋ ਟੋਟੇ ਕੀਤੇ, ਇੱਕ ਟੋਟਾ ਹਰਿਆਣਾ, ਇੱਕ ਪੰਜਾਬ ਤੇ ਇੱਕ ਛੋਟਾ ਜਿਹਾ ਟੁਕੜਾ ਸਾਡਾ ਹਿਮਾਚਲ ਬਣਾਤਾ। ਅੱਜ ਇਸ ਅੰਦੋਲਨ ਨੇ ਸਰਜਰੀ ਕਰਕੇ ਮੁੜ ਕੇ ਪੰਜਾਬ ਤੇ ਹਰਿਆਣੇ ਨੂੰ ਇਕੱਠਾ ਕੀਤਾ। ਅੱਜ ਨਾਅਰੇ ਲੱਗਦੇ ਨੇ, ਅੱਜ ਪੱਗਾਂ ਬੱਝੀਆਂ ਜਾਂਦੀਆਂ ਨੇ ਉੱਥੇ। ਬੜੇ ਚਾਅ ਦੇ ਨਾਲ ਹਰਿਆਣਵੀ ਕਹਿੰਦੇ ਨੇ, ਸਾਡੇ ਵੱਡੇ ਭਰਾ ਆਏ ਨੇ। ਪੰਜਾਬ ਦੇ ਨੌਜਵਾਨਾਂ ਨੂੰ ਉੱਥੇ ਦੇ ਨੌਜਵਾਨ ਕਹਿੰਦੇ ਨੇ, ਸਾਡੇ ਦਸਤਾਰਾਂ ਸਜਾਵੋ। ਅੱਜ ਉੱਥੇ ਘਿਓ ਦੇ ਲੰਗਰ, ਦੁੱਧ ਦੇ ਲੰਗਰ ਹਰਿਆਣੇ ਵਾਲਿਆਂ ਨੇ ਲਾਏ ਨੇ। ਦਿੱਲੀ ਦੀਆਂ ਧੀਆਂ ਭੈਣਾਂ ਨੂੰ ਮੈਂ ਸਲਾਮ ਕਰਦਾ। ਸਾਡੀ ਇੱਕ ਭੈਣ ਮੈਂ ਦੇਖ ਰਿਹਾ ਸੀ, ਉਹ ਇੱਕ ਬਜ਼ੁਰਗ ਕਿਸਾਨ ਨੂੰ ਦੇਖ ਕੇ ਰੋਣ ਲੱਗ ਪਈ ਉੱਚੀ ਉੱਚੀ, ਕਹਿੰਦੀ, "ਬਾਪੂ ਜੀ, ਤੁਸੀਂ ਠੰਡ 'ਚ ਆਏ ਹੋ।" ਉਹ ਸਦਕੇ ਜਾਈਏ, ਉਹ ਭੈਣੋ ਧੀਓ, ਅੱਜ ਤੁਹਾਨੂੰ ਆਪਣੇ ਬਾਪੂਆਂ ਦੀ, ਆਪਣੇ ਭਰਾਵਾਂ ਦੀ ਏਡੀ ਫਿਕਰ ਆ, ਮੈਂ ਤੁਹਾਨੂੰ ਸਲਾਮ ਕਰਦਾ। ਅੱਜ ਕਿਸੇ ਵੀ ਮੋਰਚੇ ਤੇ ਸਾਡੀਆਂ ਧੀਆਂ ਭੈਣਾਂ ਪਿੱਛੇ ਨਹੀਂ। ਅੱਜ ਉੱਥੇ ਇੱਕ ਦਿੱਲੀ ਦੇ ਬਾਰਡਰਾਂ ਤੇ ਇੱਕ ਨਵਾਂ ਮਾਹੌਲ ਆ, ਜੋ ਕਿਸੇ ਦਾ ਉਹ ਸਭ ਦਾ ਸਾਂਝਾ ਆ। ਕਿਸੇ ਦਾ ਲੰਗਰ ਜਿਹੜਾ ਮਰਜ਼ੀ ਛਕੇ, ਚਾਹ ਜਿਹੜਾ ਮਰਜ਼ੀ ਪੀਵੇ, ਕੋਟੀਆਂ, ਕੰਬਲ, ਰਜਾਈਆਂ, ਕਿਹੜੀ ਦੁਨੀਆ ਦੀ ਚੀਜ਼ ਆ ਜਿਹੜੀ ਉੱਥੇ ਵੰਡੀ ਨਹੀਂ ਜਾਂਦੀ? ਮੈਂ ਲੰਘਦਾ ਆ, ਜਿੱਥੇ ਮਰਜ਼ੀ ਲੰਗਰ ਛਕਾਂ, ਦੂਜਾ ਲੰਘਦਾ, ਜਿੱਥੇ ਮਰਜ਼ੀ ਚਾਹ ਪੀ ਲੈ। ਸਾਡੀਆਂ ਨੌਜਵਾਨ ਧੀਆਂ, ਭੈਣਾਂ, ਮਾਵਾਂ ਸਾਡੇ ਲੰਗਰਾਂ ਦੇ ਅੱਗੇ ਪੁੱਛਦੀਆਂ, "ਵੀਰ ਜੀ, ਲੰਗਰ ਪਕਾ ਦਈਏ ਤੁਹਾਡਾ?" ਅਨੰਤ ਵੱਡੇ ਵੱਡੇ ਲੰਗਰ ਚੱਲ ਰਹੇ ਨੇ। ਭਰਾਵੋ, ਇਹਦੇ ਨਾਲ ਨਾਲ ਉਹਨਾਂ ਨੇ ਕੁੱਤਪੁਣਾ ਕੀਤਾ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੀ ਕਿਸਾਨੀ ਨੂੰ ਬਦਨਾਮ ਕਰਨ ਲਈ। ਉਹਨਾਂ ਨੇ ਮਾਫ਼ ਕਰਨਾ, ਵੇਸਵਾਵਾਂ ਦੇ ਰੂਪ 'ਚ ਆਪਣੇ ਉਹਨਾਂ ਨੇ ਕਾਰਕੁਨ ਭੇਜੀਆਂ, ਉਹ ਸਾਡੀਆਂ ਟਰਾਲੀਆਂ ਦੇ ਨੰਬਰ ਦਿੰਦੀਆਂ ਫੋਨਾਂ ਦੇ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਬਲਾਤਕਾਰੀ ਸਿੱਧ ਕੀਤਾ ਜਾ ਸਕੇ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਉਹ ਜਿਹੜੇ ਜਿਹੜੇ ਮੇਰੇ ਨੌਜਵਾਨਾਂ ਨੇ, ਕਿਸਾਨਾਂ ਨੇ ਜਾਣਾ, ਉਹ ਭਰਾਵੋ, ਇਹਨਾਂ ਦੀਆਂ ਕਚਾਲਾਂ ਤੋਂ ਬਚਣਾ ਆ ਅਸੀਂ। ਸਾਡਾ ਜਿਹੜਾ ਵਿਰਸਾ ਆ, ਹਰੀ ਸਿੰਘ ਨਲੂਆ ਦਾ ਵਿਰਸਾ ਆ, ਜਿਹਨੇ ਜਿਹੜੀ ਕਹਿੰਦੀ ਸੀ ਕਿ ਮੈਨੂੰ ਤੇਰੇ ਵਰਗਾ ਪੁੱਤ ਚਾਹੀਦਾ, ਤੇ ਉਹਨੇ ਕਿਹਾ ਸੀ ਹਰੀ ਸਿੰਘ ਨਲੂਏ ਨੇ ਕਿ ਤੂੰ ਮੈਨੂੰ ਹੀ ਪੁੱਤ ਬਣਾ ਲਾ। ਸਾਡਾ ਕਿਰਦਾਰ ਐਡਾ ਉੱਚਾ ਤੇ ਐਡਾ ਉੱਚਾ ਰੱਖਣਾ ਚਾਹੀਦਾ। ਅੱਜ ਕੇਂਦਰ ਸਰਕਾਰ 90% ਝੁਕੀ ਆ। ਜਿਹੜੀ ਮੋਦੀ ਤੇ ਬੀਜੇਪੀ ਸਰਕਾਰ ਕਹਿੰਦੀ ਸੀ ਭਈ ਇਹਨਾਂ ਦੇ ਟੁੱਟ ਪੂੰਜੀ ਹੈ, ਪਿੰਡਾਂ ਸ਼ਹਿਰਾਂ ਦੇ ਸਾਡੇ ਕਸਬੇ 'ਚ ਕਹਿੰਦੇ ਸੀ ਕਿ ਅਸੀਂ ਝੰਡੇ ਲਾਵਾਂਗੇ, ਕਿਸਾਨਾਂ ਨੂੰ ਸਮਝਾਵਾਂਗੇ। ਅੱਜ ਅਸੀਂ ਇਹਨਾਂ ਦੇ ਆਕਾਵਾਂ ਨੂੰ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਸਮਝਾਉਣ ਲਈ ਉਤਰੇ ਹੋਏ ਹਾਂ। ਸੋ ਭਰਾਵੋ, ਆਪਣਾ ਏਕਾ ਇਕੱਠ ਇਸੇ ਤਰ੍ਹਾਂ ਬਰਕਰਾਰ ਰੱਖਣਾ, ਆਪਣੇ ਇਕੱਠ ਨੂੰ ਬਰਕਰਾਰ ਰੱਖਣਾ, ਏਕੇ ਨੂੰ ਬਰਕਰਾਰ ਰੱਖਣਾ। ਮੇਰੀਓ ਭੈਣੋ, ਮੇਰੀਓ ਮਾਤਾਵੋ, ਬੱਚਿਓ, ਤੁਸੀਂ ਇਸ ਅੰਦੋਲਨ ਨੂੰ ਹਵਾ ਦੇਣ ਲਈ ਬਹੁਤ ਵੱਡਾ ਯੋਗਦਾਨ ਪਾਇਆ ਆ। ਭੈਣੋ, ਜਿਸ ਤਰ੍ਹਾਂ ਤੁਸੀਂ ਆਪਣੇ ਘਰਾਂ 'ਚ ਆ ਕੇ ਉਹ ਗੱਲਾਂ ਕਰਦੀਆਂ ਵੀ ਭੈਣੇ, ਆਹ ਸੂਟ ਕਿੱਥੋਂ ਲਿਆਂਦਾ, ਕਿੰਨੇ ਦਾ ਲਿਆਂਦਾ, ਬੜਾ ਵਧੀਆ ਆ। ਕਹਿਣ ਦਾ ਮਤਲਬ ਏਦਾਂ ਦੀ ਚਰਚਾ ਆਪਣੀਆਂ ਰਿਸ਼ਤੇਦਾਰੀਆਂ 'ਚ, ਆਪਣੇ ਮੁਹੱਲਿਆਂ 'ਚ, ਆਪਣੇ ਸ਼ਰੀਕਿਆਂ 'ਚ, ਹਰ ਥਾਂ ਇਸ ਚਰਚਾ ਨੂੰ ਲੈ ਕੇ ਜਾਵੋ। ਇਸ ਅੰਦੋਲਨ ਦੇ ਨਾਲ ਸਾਡੀਆਂ ਪੂਰੇ ਭਾਰਤ ਦੀਆਂ, ਪੰਜਾਬ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਮਹਿਫੂਜ਼ ਰਹੇਗੀ, ਸਾਡੇ ਬੱਚਿਆਂ ਦਾ ਰੁਜ਼ਗਾਰ ਮਹਿਫੂਜ਼ ਰਹੇਗਾ। ਇਹ ਜੇ ਸਾਡੀ ਲੜਾਈ ਕੋਈ ਮੋਦੀ ਦੇ ਨਾਲ ਨਹੀਂ ਲੜਾਈ, ਸਾਡੀ ਲੜਾਈ ਉਸ ਸਿਸਟਮ ਦੇ ਨਾਲ ਲੜਾਈ ਆ ਜਿਹੜਾ ਸਾਡੀ ਇਸ ਜਵਾਨੀ ਨੂੰ ਤਬਾਹ ਕਰਕੇ ਵਿਦੇਸ਼ਾਂ 'ਚ ਜਾਣ ਲਈ ਮਜਬੂਰ ਕਰ ਰਿਹਾ। ਸਾਡੀ ਲੜਾਈ ਇਸ ਗੱਲ ਦੀ ਲੜਾਈ ਆ ਕਿ ਸਾਡੀ ਕਿਸਾਨੀ ਦੇ ਹੱਥਾਂ 'ਚ ਜਿਹੜਾ ਅੰਨਦਾਤਾ ਸੀ, ਲੰਗਰ ਲਾਉਣ ਵਾਲੇ ਕਿਸਾਨਾਂ ਦੇ ਹੱਥਾਂ ਦੇ ਵਿੱਚ ਠੂਠੇ ਫੜਾਉਣ ਦਾ ਯਤਨ ਕਰਕੇ ਭੁੱਖਮਰੀ ਦੇ ਦਰਾਂ ਤੇ ਧੱਕਿਆ ਜਾ ਰਿਹਾ। ਸਾਡੀ ਲੜਾਈ ਇਹ ਲੜਾਈ ਆ ਕਿ ਸਾਡੇ ਜਿਹੜੇ ਬੱਚੇ ਨੇ, ਇਹਨਾਂ ਦਾ ਭਵਿੱਖ ਸੁਰੱਖਿਅਤ ਹੋਵੇ, ਸਾਡੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਦੁਕਾਨਦਾਰਾਂ ਦਾ, ਆੜ੍ਹਤੀਆਂ ਦਾ, ਵਪਾਰੀਆਂ ਦਾ ਵਪਾਰ ਚੜ੍ਹਦੀਆਂ ਕਲਾਂ 'ਚ ਰਹੇ। ਭਰਾਵੋ, ਜਿਸ ਤਰ੍ਹਾਂ ਦੇ ਇਹ ਦੱਲਿਆਂ ਦੀ ਸਰਕਾਰ, ਬੀਜੇਪੀ ਸਰਕਾਰ, ਮੋਦੀ ਘਰਾਣਾ, ਜਿਹੜੇ ਮੋਦੀ ਦੀ ਜੁੰਡਲੀ, ਅੰਬਾਨੀ, ਅਡਾਨੀ ਤੇ ਰਿਲਾਇੰਸ ਦੇ ਜਿਹੜੇ ਕੌਲੀ ਚੱਟਦੀ ਸਰਕਾਰ ਜਿਸ ਲੀਹ ਤੇ ਪੰਜਾਬ ਤੇ ਦੇਸ਼ ਦੇ ਲੋਕਾਂ ਨੂੰ ਲੈ ਕੇ ਜਾ ਰਹੀ ਆ। ਇਹਨਾਂ ਨੇ ਰੇਲਵੇ ਵੇਚੀ, ਐਲਆਈਸੀ ਵੇਚੀ, ਪਾਵਰ ਸੈਕਟਰ ਵੇਚਿਆ, ਸਾਡੇ ਜਿਹੜੇ ਸੀਗੇ ਸ਼ਿਪ ਯਾਰਡ ਵੇਚੇ, ਰੇਲਵੇ ਵੇਚੀ। ਮੈਨੂੰ ਸਵਰਨ ਤਾਰੇ ਦੀ ਉਹ ਗੱਲ ਯਾਦ ਆ ਰਹੀ ਆ। ਉਹ ਕਹਿੰਦਾ, ਭਰਾਵੋ, ਚਾਹ ਦੇ ਕੱਪ ਦੇ ਵਿੱਚ, ਚਾਹ ਦੇ ਕੱਪ 'ਚ ਬਿਸਕੁਟ ਡੁੱਬਦੇ ਤੇ ਲੋਕਾਂ ਨੇ ਦੇਖੇ ਸੀ। ਇਸ ਨਿਕੰਮੇ ਪ੍ਰਧਾਨ ਮੰਤਰੀ ਦੇ ਰਾਜ 'ਚ ਚਾਹ ਦੇ ਕੱਪ 'ਚ ਪੂਰਾ ਦੇਸ਼ ਡੁੱਬਦਾ ਦੇਖ ਰਹੇ ਹੋ। ਇਸ ਚਾਹ ਦੇ ਕੱਪ ਨੂੰ ਲੱਤ ਮਾਰ ਕੇ ਡੋਲ੍ਹਾਂਗੇ ਅਸੀਂ। ਆਪਣਾ ਪੰਜਾਬ, ਆਪਣਾ ਹਰਿਆਣਾ, ਰਾਜਸਥਾਨ, ਗੁਜਰਾਤ, ਕੋਈ ਵੀ ਸੂਬਾ, ਤਾਮਿਲਨਾਡੂ ਤੱਕ ਦਾ, ਨਾਗਾਲੈਂਡ ਤੱਕ ਦਾ, ਇਸ ਚਾਹ ਦੇ ਕੱਪ 'ਚ ਡੁੱਬਣ ਨਹੀਂ ਦੇਵਾਂਗੇ। ਮੋਦੀ, ਤੋਮਰ ਜਾਏ ਦੇ ਹੰਕਾਰੇ ਹੋਏ ਦੱਲਿਆਂ ਨੂੰ ਅਸੀਂ ਚੈਲੰਜ ਕਰਦੇ ਹਾਂ ਕਿ ਪੰਜਾਬ ਦੀਆਂ ਕੰਧਾਂ ਤੇ, ਪੰਜਾਬ ਦੀਆਂ ਸੜਕਾਂ ਤੇ, ਹਰਿਆਣੇ ਦੇ ਦੇਸ਼ ਦੀਆਂ ਕੰਧਾਂ ਤੇ ਲਿਖੀ ਹੋਈ ਆਵਾਜ਼ ਨੂੰ ਪੜ੍ਹ ਲਵੇ। ਅਸੀਂ ਇਹ ਐਲਾਨ ਕਰਕੇ ਕਹਿੰਦੇ ਹਾਂ, ਮੈਂ ਅੱਜ ਦੇ ਇਕੱਠ ਦੇ ਵਿੱਚ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਇਸ ਅੰਦੋਲਨ ਤੋਂ ਬਾਅਦ ਲਾਜ਼ਮੀ ਇਦਾਂ ਦਾ ਅੰਦੋਲਨ ਆਉਂਦੇ ਸਾਲ 6 ਮਹੀਨੇ ਚ ਫੁੱਟਣਾ ਆ, ਜਿਹਨੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਤੇ ਵਾਘੇ ਤੋਂ ਲੈ ਕੇ ਬੰਗਾਲ ਤੱਕ ਜਾਣਾ ਆ। ਇਸ ਗੱਲ ਦਾ ਨਾਅਰਾ ਦੇ ਕੇ ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਇਸ ਬੇਈਮਾਨਾਂ ਦੇ ਰਾਜ ਨੂੰ, ਬੀਜੇਪੀ ਦੇ ਰਾਜ ਨੂੰ, ਆਰਐਸਐਸ ਦੇ ਰਾਜ ਨੂੰ, ਮੋਦੀ ਤੇ ਉਹਦੇ ਦੱਲਿਆਂ ਦੇ ਰਾਜ ਨੂੰ, ਕਾਰਪੋਰੇਟ ਦੇ ਦੱਲਿਆਂ ਦੇ ਰਾਜ ਨੂੰ ਬਦਲਣ ਵਾਸਤੇ ਤੁਸੀਂ ਤਿਆਰੀ ਖਿੱਚ ਕੇ ਆਏ ਹੋ। ਮੈਂ ਤੁਹਾਨੂੰ ਸਲਾਮ ਕਰਦਾ ਲੋਕ ਇਨਕਲਾਬ ਮੰਚ ਵੱਲੋਂ, ਦੁਆਬਾ ਕਿਸਾਨ ਕਮੇਟੀ ਵੱਲੋਂ। ਅਸੀਂ ਇੱਕ ਲੱਤ ਸਾਡੀ ਦਿੱਲੀ ਆ, ਇੱਕ ਇੱਥੇ ਆ। ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹ ਸਾਡੇ ਜਿਸ ਤਰ੍ਹਾਂ ਸੈਕਟਰੀ ਸਾਹਿਬ ਨੇ ਇੱਥੇ ਸਤਪਾਲ ਸਿੰਘ ਜੀ, ਇਹਨਾਂ ਦਾ ਮਗਰ ਜਿਹੜੀ ਸਾਡੀ ਟੀਮ ਆ, ਇਹਦਾ ਤੁਸੀਂ ਤਨੋਂ ਮਨੋਂ ਧਨੋਂ ਸਾਥ ਦੇਵੋ। ਜਿੰਨੇ ਕੁ ਸਾਡੇ 'ਚ ਹਿੰਮਤ ਆ, ਅਸੀਂ ਉੱਥੇ ਡਟਾਂਗੇ। ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦੀ ਆ। ਸਾਨੂੰ ਇੱਕ ਗਿਲਾ ਸੀ ਬੇਟ ਦੇ ਲੋਕਾਂ ਤੇ। ਰਾਤ ਪ੍ਰੇਮਪੁਰ ਤੋਂ ਜਿਹੜੀ ਆ ਵੱਡੀ ਟਰਾਲਾ ਲੈ ਕੇ ਪ੍ਰੇਮਪੁਰ ਤੋਂ ਸਾਥੀ ਗਏ ਨੇ, ਖੁੱਡੇ ਤੋਂ ਗਏ ਨੇ, ਕਧਾਲੇ ਜੱਟਾਂ ਤੋਂ ਗਏ ਨੇ। ਕਹਿਣ ਦਾ ਮਤਲਬ ਪਿੰਡ ਪਿੰਡ ਚੋਂ ਟਰਾਲੀਆਂ ਜਾ ਰਹੀਆਂ ਜਥਿਆਂ ਦੇ ਰੂਪ 'ਚ। ਮੈਨੂੰ ਕਈ ਵਾਰੀ ਇਦਾਂ ਲੱਗਦਾ ਕੰਵਰ ਗਰੇਵਾਲ ਦੀ ਜਿਹੜੀ ਇੱਕ ਇੱਕ ਲਾਈਨ ਆ, ਉਹ ਸੱਚ ਹੋਣ ਜਾ ਰਹੀ ਆ। ਜਦੋਂ ਉਹਨੇ ਕਿਹਾ ਸੀ, ਦਿੱਲੀਏ, ਇਹ ਲੋਕਾਂ ਦੇ ਇਕੱਠ ਤੇਰੇ ਕਾਲਜੇ ਹੌਲ ਪਾਉਣਗੇ, ਤੇ ਅੱਜ ਜਦੋਂ ਉੱਥੇ ਦਿੱਲੀ ਦੀਆਂ ਬਰੂਹਾਂ ਤੇ ਜੈਕਾਰੇ ਲਾਏ ਜਾਂਦੇ ਆ, ਨਾਅਰੇ ਲਾਏ ਜਾਂਦੇ ਆ, ਝੰਡੇ ਚੜ੍ਹਾਏ ਜਾਂਦੇ ਆ, ਸਟੇਜ ਤੇ ਸਪੀਚਾਂ ਚੱਲਦੀਆਂ, ਤੇ ਕੰਵਰ ਗਰੇਵਾਲ ਦੀ ਇੱਕ ਇੱਕ ਗੱਲ ਸੱਚ ਹੁੰਦੀ ਜਾ ਰਹੀ ਆ। ਸੋ ਸਤਿ ਸ੍ਰੀ ਅਕਾਲ। ਸੋ ਸਮਾਂ ਮੈਂ ਵੱਧ ਲੈ ਗਿਆ ਕਿਉਂਕਿ ਅੰਦੋਲਨ ਜਿਹੜਾ ਚੱਲ ਰਿਹਾ। ਇੱਕ ਗੱਲ ਮੈਂ ਤੁਹਾਨੂੰ ਜਾਂਦਾ ਜਾਂਦਾ ਹੋਰ ਸਪਸ਼ਟ ਕਰਦਾ ਭਰਾਵੋ, ਸੋਸ਼ਲ ਮੀਡੀਆ ਤੇ ਬਹੁਤਾ ਯਕੀਨ ਨਾ ਕਰੋ। ਕਾਰਪੋਰੇਟ ਘਰਾਣਿਆਂ ਦਾ ਗੋਦੀ ਮੀਡੀਆ, ਸਾਡੇ ਲੋਕਲ ਭਾਈਚਾਰੇ ਨੂੰ ਛੱਡ ਕੇ ਜਿਹੜਾ ਗੋਦੀ ਮੀਡੀਆ ਆ, ਤੁਹਾਡੇ ਤੇ ਜਿਹੜੀ ਆ ਦਹਿਸ਼ਤ ਫੈਲਾ ਰਿਹਾ, ਫੌਜਾਂ ਬਹੁਤ ਲੱਗ ਗਈਆਂ, ਆਹ ਹੋ ਗਿਆ, ਉਹ ਹੋ ਗਿਆ। ਆਹ ਸਾਡੇ ਨੌਜਵਾਨ ਪ੍ਰਦੀਪ ਮੇਰੇ ਮੋਹਰੇ ਬੈਠਾ ਆ, ਜਦੋਂ ਤੋਪ ਜਿਹੜੀਆਂ ਸੀਗੀਆਂ, ਅੱਥਰੂ ਗੈਸ ਤੇ ਜਲ ਤੋਪਾਂ ਦੇ ਗੋਲੇ ਛੱਡੇ ਜਾ ਰਹੇ ਸੀ, ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾਂ ਵਾਲੇ ਸਾਡੇ ਵੀਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਵਾਧੇ ਤੋਪਾਂ ਦੇ ਗੋਲੇ 'ਚ ਮੋਹਰੇ ਸੀ। ਭਰਾਵੋ, ਜਿੱਥੇ ਐਡੇ ਐਡੇ ਗੋਲੇ ਜਿਹੜਾ ਆ ਤੁਹਾਡਾ ਨੌਜਵਾਨਾਂ ਦਾ, ਸਾਡੇ ਸਾਥੀਆਂ ਦਾ ਸਿਦਕ ਡਲਾ ਨਹੀਂ ਸਕੇ, ਜਦੋਂ ਥੋੜ੍ਹੀ ਗਿਣਤੀ 'ਚ ਸੀ, ਅੱਜ ਤੇ ਅਸੀਂ ਲੱਖਾਂ ਨਹੀਂ ਕਰੋੜਾਂ ਦੀ ਗਿਣਤੀ 'ਚ ਦਿੱਲੀ 'ਚ ਜਿਹੜਾ ਆ ਕੱਟ ਕੇ ਗਏ ਆ। ਅੱਜ ਕਿਹੜੀ ਦੁਨੀਆ ਦੀ ਤਾਕਤ ਆ? ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ, ਮੋਦੀ, ਖੱਟੜ ਜਾਂ ਪੰਜਾਬ ਦੀ ਸਰਕਾਰ ਜਿਹੜਾ ਵੀ ਜ਼ੁਲਮ ਕਰਨਾ ਚਾਹੁੰਦੀ ਹੈ, ਕਰਕੇ ਦੇਖ ਲਵੇ। ਪੰਜਾਬ ਦੇ ਲੋਕ, ਹਰਿਆਣੇ ਦੇ ਲੋਕ, ਹਿੰਦੁਸਤਾਨ ਦੇ ਲੋਕ ਇਹਨਾਂ ਦੇ ਹਰ ਜਿਹੜਾ ਜ਼ੁਲਮ ਦਾ ਮੂੰਹ ਤੋੜਵਾਂ ਜਵਾਬ ਦੇਣਗੇ। ਮੈਂ ਆਪਣੀ ਕਿਸਾਨ ਜਥੇਬੰਦੀਆਂ ਦੇ ਆਗੂ ਨੂੰ ਇਸ ਗੱਲ ਦੀ ਤੁਹਾਡੇ ਇਕੱਠ 'ਚ ਮੁਬਾਰਕਬਾਦ ਦੇਣੀ ਚਾਹੁੰਦਾ, ਜਿਹੜੇ ਕਹਿੰਦੇ ਸੀ ਆਗੂ ਵਿਕ ਜਾਂਦੇ ਹੁੰਦੇ ਨੇ, ਜਿਹੜੇ ਕਹਿੰਦੇ ਸੀ ਆਗੂਆਂ ਨੇ ਡੋਲ ਜਾਣਾ, ਜਿਹੜੇ ਕਹਿੰਦੇ ਸੀ ਆਗੂਆਂ ਨੇ ਟੁੱਟ ਜਾਣਾ, ਪਾਟ ਜਾਣਾ, ਭਰਾਵੋ, ਇੱਕ ਵੀ ਪਾਟਿਆ ਨਹੀਂ, ਇੱਕ ਵੀ ਟੁੱਟਿਆ ਨਹੀਂ, ਇੱਕ ਵੀ ਵਿਕਿਆ ਨਹੀਂ। ਤੁਸੀਂ ਦੇਖਿਆ ਹੋਣਾ ਪਿਛਲੀ ਮੀਟਿੰਗ ਦੇ ਵਿੱਚ ਜਦੋਂ ਸਾਡੇ ਕਿਸਾਨਾਂ ਨੇ ਭੁੰਜੇ ਬੈਠ ਕੇ ਲੰਗਰ ਛਕਿਆ, ਇਹਨਾਂ ਨੂੰ ਲਾਹਨਤਾਂ ਪਾਈਆਂ, ਚੈਲੰਜ ਕੀਤਾ ਤੇ ਇੱਕ ਗੱਲ ਜਿਹੜੀ ਆ ਤਖਤੇ ਤੇ ਲਿਖੀ ਕਿ ਅਸੀਂ ਤੁਹਾਡੀਆਂ ਬਕਵਾਸਬਾਜ਼ੀ ਸੁਣਨ ਨਹੀਂ ਆਏ ਤੋਮਰ, ਮੋਦੀ ਦੀ ਬਕਵਾਸਬਾਜ਼ੀ ਸੁਣਨ ਨਹੀਂ ਆਏ। ਯੈਸ ਜਾਂ ਨੋ ਦੇ ਵਿੱਚੋਂ ਸਾਨੂੰ ਜਵਾਬ ਦਿਓ, ਯੈਸ ਜਾਂ ਨੋ। ਤੁਸੀਂ ਇਹ ਸਾਡੇ ਕਾਨੂੰਨਾਂ ਨੂੰ ਰੱਦ ਕਰਦੇ ਜਾਂ ਨਹੀਂ ਕਰਦੇ? ਇਹ ਤੁਹਾਡੀ ਲੀਡਰਸ਼ਿਪ ਦੀ ਸਿਆਣਪ, ਜਜ਼ਬਾ ਤੇ ਦਲੇਰੀ ਸੀ। ਇਸ ਕਰਕੇ ਇਹਨਾਂ ਦੇ ਕੂੜ ਪ੍ਰਚਾਰ ਤੇ ਜ਼ਿਕਰ ਜਿਹੜਾ ਆ, ਤੁਸੀਂ ਯਕੀਨ ਨਹੀਂ ਕਰਨਾ, ਉਸ ਪ੍ਰਚਾਰ ਤੇ ਯਕੀਨ ਨਹੀਂ ਕਰਨਾ ਕਿ ਇਹਨਾਂ ਨੇ ਦਿੱਲੀ ਨੂੰ ਘੇਰਾ ਪਾ ਲਿਆ ਆ। ਅਸੀਂ ਕਹਿੰਦੇ ਭਰਾਵੋ, ਇਹ ਇਹਨਾਂ ਦੀਆਂ ਪੁਲਿਸ, ਫੌਜ, ਸੀਆਰਪੀਐਫ ਜਿੰਨਾ ਮਰਜ਼ੀ ਘੇਰਾ ਪਾ ਲਵੇ, ਉਹ ਦਿੱਲੀ ਕਿਹੜੀ ਗੱਲ ਆ? ਜਿਵੇਂ ਉਹਨੇ ਕਿਹਾ, 4-5 ਘੰਟਿਆਂ ਦੀ ਬਾਟ ਦਿੱਲੀ ਏ। ਉਹ ਦਿੱਲੀ ਤਾਂ ਸਾਨੂੰ ਐ ਲੁਧਿਆਣੇ ਤੱਕ ਦੀ ਲੱਗਦੀ ਆ। ਪਿੰਡ ਪਿੰਡ ਚੋਂ ਬਿਨਾਂ ਕਹੇ ਤੋਂ ਟਰਾਲੀਆਂ, ਟਰੈਕਟਰ, ਕੈਂਟਰ, ਕਾਰਾਂ, ਜੀਪਾਂ ਭਰ ਭਰ ਕੇ ਦਿੱਲੀ ਨੂੰ ਜਾ ਰਹੀਆਂ ਨੇ। ਮੇਰੇ ਤੋਂ ਪਹਿਲਾਂ ਸੈਕਟਰੀ ਸਾਹਿਬ ਨੇ ਜ਼ਿਕਰ ਕੀਤਾ ਸੀ, ਸਤਪਾਲ ਜੀ ਨੇ, ਕਿ ਦਿੱਲੀ ਦੇ ਵਿੱਚ ਅੱਜ ਦੀਆਂ ਰਿਪੋਰਟਾਂ ਨੇ ਬਹੁਤ ਵੱਡਾ ਇਕੱਠ ਹੋ ਗਿਆ। ਸੋ ਇਸ ਕਰਕੇ ਇਸ ਅੰਦੋਲਨ ਨੂੰ ਬਦਨਾਮ ਕਰਨ ਵਾਸਤੇ, ਕੁਚਾਲਾਂ ਚੱਲਣ ਵਾਸਤੇ ਇਹ ਜਿਹੜੇ ਨਿਰਲੱਜ ਲੋਕ ਨੇ, ਉਹ ਇਦਾਂ ਦੀਆਂ ਕੁਚਾਲਾਂ ਚੱਲਦੇ ਨੇ। ਆਪਣੀ ਸਟੇਜ ਤੋਂ ਮੈਂ ਬੀਜੇਪੀ ਵਾਲਿਆਂ ਨੂੰ, ਆਰਐਸਐਸ ਵਾਲਿਆਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ। ਉਹ ਮੈਂ ਕਹਿੰਦਾ ਭਰਾਵੋ, ਆਪਣੇ ਮੱਥੇ ਤੇ ਕਲੰਕ ਦਾ ਟਿੱਕਾ ਨਾ ਲਾਵੋ।
ਤੁਹਾਡੀ ਇਹਨਾਂ ਜਿਹੜੇ ਨੇ ਪਤੰਦਰਾਂ ਨੇ, ਜਦੋਂ ਪੰਜਾਬ ਨੂੰ ਵੰਡਣ ਵਾਸਤੇ ਅੰਦੋਲਨ ਚੱਲ ਰਿਹਾ ਸੀ ਇਹਨਾਂ ਦਾ, ਇਹਨਾਂ ਨੇ ਕਿਹਾ ਕਿ ਆਪਣੀ ਮਾਤ ਭਾਸ਼ਾ ਹਿੰਦੀ ਲਿਖਾਓ, ਬੋਲਦੇ ਪੰਜਾਬੀ ਚ ਸੀ, ਕਹਿੰਦੇ ਹਿੰਦੀ ਲਿਖਾਓ। ਉਹ ਜਿਹੜਾ ਕਾਲਖ ਦਾ ਟਿੱਕਾ ਤੁਹਾਡੇ ਮੱਥੇ ਤੇ ਲੱਗਾ, ਉਹ ਜਿਹੜਾ ਗੱਦਾਰੀ ਦਾ ਟਿੱਕਾ ਤੁਹਾਡੇ ਮੱਥੇ ਤੇ ਲੱਗਾ, ਉਹ ਨਹੀਂ ਲਾਹੁਣਾ। ਸਾਡੀ ਜਾਤ ਕੋਈ ਵੀ ਹੋਵੇ, ਸਾਡਾ ਧਰਮ ਕੋਈ ਵੀ ਹੋਵੇ, ਸਾਡਾ ਕਿੱਤਾ ਕੋਈ ਵੀ ਹੋਵੇ, ਸਭ ਤੋਂ ਪਹਿਲਾਂ ਅਸੀਂ ਪੰਜਾਬੀ ਹਾਂ, ਫਿਰ ਅਸੀਂ ਭਾਰਤੀ ਹਾਂ। ਅੱਜ ਤੁਸੀਂ ਇਸ ਕਿਸਾਨ ਮਜ਼ਦੂਰ ਅੰਦੋਲਨ ਦੀ ਡਟ ਕੇ ਸਪੋਰਟ ਕਰੋ। ਔਰ ਬੀਜੇਪੀ, ਆਰਐਸਐਸ ਬਹੁਤ ਪਿੱਛੇ ਨੇ। ਪੰਜਾਬ ਦੀ ਆਪੋਜੀਸ਼ਨ ਦੇ ਲੀਡਰਾਂ ਤੋਂ ਸਿੱਖ ਲਓ, ਕੋਈ ਕਾਂਗਰਸੀ, ਅਕਾਲੀ ਕਾਮਰੇਡ ਨਹੀਂ, ਕੋਈ ਆਪ ਨਹੀਂ, ਸਾਰੇ ਜਿਹੜੇ ਨੇ ਇਸ ਅੰਦੋਲਨ ਦੇ ਵਿੱਚ ਪੰਜਾਬ ਦੇ ਧੀਆਂ ਪੁੱਤ ਤੇ ਕਿਸਾਨਾਂ ਦਾ ਹਿੱਸਾ ਬਣ ਕੇ ਨਿੱਤਰੇ ਨੇ। ਕਿਤੇ ਇਹ ਨਾ ਹੋਵੇ ਕਿ ਦੇਰ ਹੋ ਜਾਵੇ, ਤੁਸੀਂ ਆਪਣੇ ਉਹਨਾਂ ਮਾਲਕਾਂ ਦੇ ਇਸ਼ਾਰਿਆਂ ਤੇ ਪੁੱਠੇ ਬੋਲ ਬੋਲਣੇ ਬੰਦ ਕਰਕੇ ਪੰਜਾਬ ਦੇ ਲੋਕਾਂ ਦਾ ਸਾਥ ਦੇਵੋ, ਭਾਰਤ ਦੇ ਲੋਕਾਂ ਦਾ ਸਾਥ ਦੇਵੋ। ਅਸੀਂ ਲਾਜ਼ਮੀ ਇਸ ਕੁਚੱਜੇ ਪ੍ਰਬੰਧ ਨੂੰ ਬਦਲ ਕੇ ਇਹ ਕਿਸਾਨਾਂ ਮਜ਼ਦੂਰਾਂ ਦੇ ਭਲੇ ਦਾ, ਲੋਕਾਂ ਦਾ ਰਾਜ ਜਿਹੜਾ ਆ, ਉਹ ਇੱਕ ਦਿਨ ਆਊਗਾ। ਇਸ ਤੇ ਨਹੀਂ, ਤੁਹਾਡੀਆਂ ਜਿਹੜੀਆਂ ਕਿਸਾਨ ਸਭਾਵਾਂ ਸੀ, ਸਾਡੀਆਂ ਕਿਸਾਨ ਸਭਾਵਾਂ ਨੇ ਰੱਖੀ ਆ, ਇਹਦਾ ਜਿਹੜਾ ਸਿੱਟਾ ਆ, ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਪੰਜਾਬੀਆਂ ਦਾ ਕਿਰਦਾਰ ਤੇ ਪੰਜਾਬੀਆਂ ਦੀ ਦਸਤਾਰ ਉੱਚੀ ਹੋ ਕੇ ਜਿਹੜੀ ਆ, ਉਹ ਦਿਸ ਰਹੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜਾ ਸੰਘਰਸ਼ਾਂ ਦੇ ਮੂਹਰੇ ਮੋਰਚੇ ਤੇ ਡਟੇ ਹੋਏ ਨੇ। ਸਾਰੀਆਂ ਭੈਣਾਂ, ਵੀਰਾਂ, ਨੌਜਵਾਨਾਂ, ਬਜ਼ੁਰਗਾਂ ਦਾ, ਰਾਜਨੀਤਿਕ ਲੋਕਾਂ ਦਾ, ਸਮਾਜਿਕ ਤੇ ਧਾਰਮਿਕ ਸ਼ਖਸੀਅਤਾਂ ਦਾ ਧੰਨਵਾਦ ਕਿ ਤੁਸੀਂ ਡੰਡੇ ਤੇ ਝੰਡੇ ਪਿੱਛੇ ਛੱਡ ਕੇ ਇਸ ਅੰਦੋਲਨ 'ਚ ਨਿੱਤਰੇ ਹੋ। ਇਸੇ ਤਰ੍ਹਾਂ ਸਾਡੀਆਂ ਜਥੇਬੰਦੀਆਂ ਦਾ ਸਾਥ ਦਿੰਦੇ ਰਹਿਣਾ। ਇਹ ਅੰਦੋਲਨ ਜਿੰਨਾ ਚਿਰ ਵੀ ਚੱਲੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਹੱਥ ਖੜ੍ਹੇ ਕਰਕੇ ਜੀ, ਜੇ ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਇਨਕਲਾਬ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਨਕਲਾਬ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਹੁਤ ਬਹੁਤ ਧੰਨਵਾਦ ਜੀ।